ਵੈਸੇ ਤਾਂ ਇਹ ਕਹਿੰਦੇ ਆ, ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਦੇਰ ਰਾਜ ਰਿਹਾ, 10 ਸਾਲ ਤੱਕ ਇਕੱਠੇ ਹੀ ਰਿਹਾ ਨਾ, 7 ਤੋਂ 17। ਸੁਖਬੀਰ ਬਾਦਲ ਇਹ ਕਹਿੰਦਾ ਹੈ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ, ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ। ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ, ਕੱਸੀਆਂ ਦਾ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ, ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦਿਖਿਆ ਨਹੀਂ ਰਸਤੇ 'ਚ, ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ, ਕੋਈ ਯੂਨੀਵਰਸਿਟੀ ਨਹੀਂ ਬਣਾਈ। ਅਸਲ 'ਚ ਉਹ ਇਹ ਕਹਿੰਦਾ ਹੁੰਦਾ, ਜਦੋਂ ਤੁਸੀਂ ਸੜਕ ਤੇ ਜਾਂਦੇ ਹੋ, ਜਿੰਨੀਆਂ ਬੱਸਾਂ ਦਿਖਦੀਆਂ, ਸਾਰੀਆਂ ਬਾਦਲ ਸਾਹਿਬ ਦੀਆਂ ਨੇ, ਉਹ ਸਾਰੀਆਂ ਬਾਦਲ ਸਾਹਿਬ ਦੀਆਂ ਨੇ। ਜਿੰਨੇ ਆਲੇ ਦੁਆਲੇ ਹਵੇਲੀ ਹਵੂਲੀ, ਕੋਈ ਢਾਬਾ, ਕੋਈ ਦੀਪਕ ਢਾਬਾ, ਕੋਈ ਫਲਾਣਾ, ਇਹ ਸਾਰੇ ਬਾਦਲ ਸਾਹਿਬ ਦੇ ਨੇ। ਇਹ ਬਾਦਲ ਸਾਹਿਬ ਨੇ ਕਰਾਇਆ, ਇਹ ਇੰਨੀ ਤਰੱਕੀ ਕਰਾਈ ਹੈ। ਤਰੱਕੀ ਤਾਂ ਦਿਖਾ ਦਿਓ ਸਾਨੂੰ।